ਮੈਨੂੰ ਨਾ ਆਪਣੇ ਲੋਕਾਂ ਦੀ ਇੱਕ ਚੀਜ਼ ਸਮਝ ਨਹੀਂ ਆਉਂਦੀ, ਇਹ ਹਰ ਇੱਕ ਨੂੰ ਕਹਿੰਦੇ ਰਹਿਣਗੇ ਸੈਲੀਬ੍ਰਿਟੀ ਨੂੰ, ਫਲਾਨੇ ਨੇ ਪੋਸਟ ਨਹੀਂ ਪਾਈ, ਆਹ ਘਟਨਾ ਹੋ ਗਈ, ਆਹ ਹੜ੍ਹ ਆ ਗਏ, ਇਹਦੇ ਤੇ ਫਲਾਨੇ ਨੇ ਪੋਸਟ ਨਹੀਂ ਪਾਈ, ਸਲਮਾਨ ਖਾਨ ਨੇ ਕਹਿੰਦੇ ਪੋਸਟ ਨਹੀਂ ਪਾਈ, ਸ਼ਾਹਰੁਖ ਖਾਨ ਨੇ ਨਹੀਂ ਇੱਦਾਂ ਕੁਛ ਕੀਤਾ। ਯਾਰ ਪੋਸਟ ਪਾਉਣ ਨਾਲ ਕੀ ਹੋ ਜਾਊਗਾ? ਕੀ ਦੁੱਖ ਜ਼ਿਆਦਾ ਜ਼ਾਹਰ ਹੋ ਜਾਊਗਾ? ਜਿਹਨੇ ਮਤਲਬ ਪੋਸਟ ਨਹੀਂ ਪਾਈ, ਕੀ ਉਹਨੂੰ ਦੁੱਖ ਹੈ ਨਹੀਂ? ਬਈ ਇਹ ਜਿਹੜੇ ਕਈ ਲੋਕ ਹੁੰਦੇ ਆ ਨਾ ਫਿਲਮ ਇੰਡਸਟਰੀ ਦੇ ਵਿੱਚ, ਇਹ ਦੱਸ ਕੇ ਦਾਨ ਨਹੀਂ ਕਰਦੇ ਹੁੰਦੇ ਵੀ ਅਸੀਂ ਇੰਨੇ ਕਰੋੜ ਕਰਤੇ, ਅਸੀਂ ਇੰਨੇ ਕਰੋੜ। ਉਹ ਆਪਾਂ ਨੂੰ ਲੱਗਦਾ ਵੀ ਯਾਰ ਕੋਈ ਕਰੇ ਤਾਂ ਦੱਸ ਕੇ ਕਰੇ। ਇਹਨਾਂ ਦੀਆਂ ਤਾਂ ਪਹਿਲਾਂ ਤੋਂ ਹੀ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਚੱਲਦੀਆਂ ਨੇ, NGO ਚੱਲਦੀਆਂ ਨੇ, ਬੀਇੰਗ ਹਿਊਮਨ ਇਹਨਾਂ ਦੀ ਇੱਕ NGO ਚੱਲਦੀ ਆ ਸਲਮਾਨ ਖਾਨ ਦੀ। ਉੱਥੇ ਕਰੋੜਾਂ ਅਰਬਾਂ ਰੁਪਇਆ ਇਹ ਲੋਕ ਦਾਨ ਕਰਦੇ ਆ, ਪਰ ਦੱਸ ਕੇ ਨਹੀਂ ਕਰਦੇ। ਕਿੰਨੇ ਲੋਕਾਂ ਦੇ ਘਰ ਪਾਲਦੇ ਆ, ਕਿੰਨੇ ਲੋਕਾਂ ਦੇ ਇਲਾਜ ਕਰਵਾਉਂਦੇ ਆ। ਪਰ ਹੁਣ ਆਪਣੇ ਇਹ ਇੱਕ ਬਹੁਤ ਵੱਡੀ, ਮੈਂ ਕਹੂੰਗਾ ਵੀ ਖਰਾਬੀ ਆ ਗਈ ਆ ਸਮਾਜ ਦੇ ਵਿੱਚ, ਜਾਂ ਆਪਾਂ ਪਤਾ ਨਹੀਂ ਕਿੱਧਰ ਨੂੰ ਚੱਲ ਪਏ ਆ ਕਿ ਜਿਹੜਾ ਦੱਸ ਦਿੰਦਾ ਆਪਾਂ ਨੂੰ ਉਹ ਚੰਗਾ ਲੱਗਦਾ ਵੀ ਯਾਰ ਫਲਾਣੇ ਨੇ ਦੇਖੋ ਦੱਸ ਕੇ ਇੰਨੇ ਕਰੋੜ ਦਾਨ ਕਰਤੇ। ਇਸੇ ਕਰਕੇ ਹੁਣ ਵਿਚਾਰੇ ਸਟਾਰਾਂ ਨੂੰ ਵੀ ਪੋਸਟਾਂ ਪਾਉਣੀਆਂ ਪੈਂਦੀਆਂ ਵੀ ਮੈਂ ਇੰਨੇ ਲੱਖ ਦੇ ਰਿਹਾ, ਮੈਂ ਇੰਨੇ ਕਰੋੜ ਦੇ ਰਿਹਾ, ਕਿਉਂਕਿ ਅਗਰ ਉਹ ਨਹੀਂ ਦੱਸਣਗੇ ਵੀ ਮੈਂ ਕਿੰਨੇ ਕਰੋੜ ਕੀਤੇ ਆ, ਤਾਂ ਫਿਰ ਆਪਣੇ ਵਾਲੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਵੀ ਤੁਸੀਂ ਕੁਝ ਕੀਤਾ ਨਹੀਂ। ਹੁਣ ਸੋਚੋ ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਉਹ ਗਲਤ ਆ ਜਾਂ ਆਪਾਂ ਗਲਤ ਆ? ਕਿ ਮਦਦ ਸਾਰੇ ਹੀ ਕਰ ਰਹੇ ਆ, ਜਿਹੜੇ ਇੱਥੇ ਪਹੁੰਚ ਕੇ ਮਦਦ ਕਰ ਰਹੇ ਆ ਉਹ ਵੀ ਮਦਦ ਆ, ਜਿਹੜੇ ਪਿੱਛੋਂ ਬੈਠ ਕੇ ਉਹਨਾਂ ਦੀ ਮਦਦ ਕਰ ਰਹੇ ਆ ਉਹ ਵੀ ਮਦਦ ਆ, ਜਿਨ੍ਹਾਂ ਨੇ ਦੱਸ ਕੇ ਪੋਸਟਾਂ ਪਾਈਆਂ, ਲੋਕਾਂ ਨੂੰ ਅਪੀਲ ਕੀਤੀ, ਉਹ ਵੀ ਮਦਦ ਆ, ਤੇ ਜਿਨ੍ਹਾਂ ਨੇ ਨਹੀਂ ਕੋਈ ਪੋਸਟ ਪਾਈ ਫਿਰ ਵੀ ਕਰੋੜਾਂ ਰੁਪਈਆ ਦਾਨ ਕਰੀ ਜਾਂਦੇ ਆ, ਹੈਲਪ ਕਰੀ ਜਾਂਦੇ ਆ, ਉਹ ਵੀ ਮਦਦ ਆ। ਉਹ ਐਵੇਂ ਹਰ ਇੱਕ ਨੂੰ ਗਾਲਾਂ ਨਾ ਕੱਢਿਆ ਕਰੋ। ਜੋ ਕੰਮ ਹੁਣ ਸਲਮਾਨ ਖਾਨ ਨੇ ਕੀਤਾ, ਉਹਦੇ ਮੂਹਰੇ ਤਾਂ ਮੈਂ ਕਹੂੰਗਾ 10 ਕੇ 20 ਪੋਸਟਾਂ ਵੀ ਛੋਟੀਆਂ ਨੇ। ਪੋਸਟਾਂ ਉਹਦੇ ਮੂਹਰੇ ਕੁਝ ਨਹੀਂ ਕਰਨਗੀਆਂ, ਕਿਉਂਕਿ ਉਹਨੇ ਬਿੱਗ ਬੌਸ ਦੇ ਵਿੱਚ ਜਾ ਕੇ ਆਪਣੇ ਹੜ੍ਹਾਂ ਦੀ ਗੱਲ ਕੀਤੀ, Punjab ਦੀ ਗੱਲ ਕੀਤੀ, ਬਿੱਗ ਬੌਸ ਵਰਗੇ ਪਲੇਟਫਾਰਮ ਤੇ, ਜਿਹੜਾ ਕਿ ਦੇਸ਼ ਦੇ ਟੌਪ ਦੇ ਰਿਐਲਿਟੀ ਸ਼ੋਅ ਦੇ ਵਿੱਚੋਂ ਇੱਕ ਆਉਂਦਾ, ਸਭ ਤੋਂ ਵੱਧ TRP ਇਸ ਸ਼ੋਅ ਨੂੰ ਮਿਲਦੀ ਹੈ। ਇਹਦਾ ਮਤਲਬ ਹੈ ਕਿ ਇਹਨੂੰ ਕਰੋੜਾਂ ਲੋਕ ਦੇਖਦੇ ਆ। ਤੇ ਇੱਥੇ ਆਪਣੇ ਹੜ੍ਹਾਂ ਦੀ ਗੱਲ ਹੋ ਰਹੀ ਹੈ, Punjab ਦੀ ਗੱਲ ਉਹਨੇ ਕੀਤੀ। ਨਾ ਸਿਰਫ ਉਹਨੇ Punjab ਦੀ ਬਲਕਿ ਆਪਣੇ ਜੋ ਉਹਨੇ ਇਤਿਹਾਸ ਬਾਰੇ ਦੱਸਿਆ ਕਿ ਇਹ ਕਮਿਊਨਿਟੀ ਕੌਣ ਆ, ਕਿੰਨੀਆਂ ਸਦੀਆਂ ਤੋਂ ਕਹਿੰਦਾ ਇਹ ਕਮਿਊਨਿਟੀ ਆ ਜਿਹੜੀ ਉਹ ਲੋਕਾਂ ਦਾ ਢਿੱਡ ਭਰ ਰਹੀ ਆ, ਤੇ ਹੁਣ ਇਸੇ ਕਮਿਊਨਿਟੀ ਦੇ ਉੱਤੇ ਇੰਨਾ ਵੱਡਾ ਦੁਖਾਂਤ ਆਇਆ ਹੋਇਆ ਕਿ ਇਹਨਾਂ ਦਾ ਸਭ ਕੁਝ ਰੁੜ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਭਾਵੁਕ ਹੋ ਕੇ ਕੀਤੀਆਂ ਨੇ ਉਸ ਸ਼ੋਅ ਦੇ ਵਿੱਚ, ਜਿਹਨੂੰ ਕਿ ਕਰੋੜਾਂ ਲੋਕ ਦੇਖਦੇ ਆ। ਹੁਣ ਮੈਨੂੰ ਦੱਸੋ ਕਿਹੜੀ ਪੋਸਟ ਆ ਜਿਹੜੀ ਉਹ ਤੋਂ ਉੱਤੇ ਹੋਊਗੀ? ਹੁਣ ਪੋਸਟਾਂ ਘੱਟ ਰਹੀਆਂ।